ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਨੂੰ ਹੋਰ ਤੁਹਾਨੂੰ ਵਧੀਆ ਵਧੀਆ ਵੀਡੀਓ ਪਾ ਸਕੀਏ। ਤੇ ਨਾਲ ਇੱਧਰ ਹੈਗਾ ਵਿਰਸਾ ਢਾਬਾ ਤੇ ਨਾਲ ਹੀ ਆ petrolpump. ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦੇਖੋ, ਅੱਜ 2 ਤਰੀਕ, ਪਹਿਲਾ ਮਹੀਨਾ 2024, ਪਿੰਡ ਹੈਗਾ ਬਡਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਲਾਈਨਾਂ ਦੇਖੋ ਕਿਵੇਂ ਲੱਗੀਆਂ ਹੋਈਆਂ ਤੇਲ ਵਾਸਤੇ। ਮੇਰੇ ਹਿਸਾਬ ਨਾਲ ਆਹੀ ਇੱਕ ਮੈਨੂੰ ਪੰਪ ਮਿਲਿਆ ਚੰਡੀਗੜ੍ਹ ਟੂ ਸਰਹੰਦ ਵਾਲੇ ਰੋਡ ਤੇ, ਜਿਸ ਤੇ ਤੇਲ ਆ। ਇੱਥੇ ਦੇਖੋ ਕਿੰਨੀ ਭੀੜ, ਉਹ ਪਿੱਛੇ ਤੱਕ ਲਾਈਨਾਂ ਹੀ ਲਾਈਨਾਂ ਲੱਗੀਆਂ ਹੋਈਆਂ, ਕਿਉਂਕਿ CNG ਵੀ ਪੰਪ ਇਹੀ ਹੈ ਇੱਥੇ ਨੇੜੇ ਤੇੜੇ। ਤੇ ਲਾਈਨਾਂ ਚੈੱਕ ਕਰੋ। ਜਿਹੜੇ ਵੀ ਆ ਕਾਨੂੰਨ ਬਣਾਏ ਆ, ਉਹ ਬੜੇ ਗਲਤ ਬਣਾਏ ਆ ਕੇਂਦਰ ਸਰਕਾਰ ਨੇ। ਹੁਣ ਕਿਹੜਾ ਡਰਾਈਵਰ ਵੀਰ ਆ ਜਿਹਦੇ ਕੋਲ 7 ਲੱਖ ਰੁਪਈਆ ਹੈ ਤੇ 10 ਸਾਲ ਉਹਨਾਂ ਦੇ ਨਿਆਣੇ ਬੱਚਿਆਂ ਨੂੰ ਕੌਣ ਦੇਖੇਗਾ? ਇਹਨਾਂ ਨੇ ਰੱਸੀ ਲਾਈ ਹੋਈ ਆ ਤੇ ਕੁਝ ਕੁ ਗੱਡੀਆਂ ਅੰਦਰ ਵਾੜਦੇ ਆ ਇਹ, ਉਹਨਾਂ ਨੂੰ ਤੇਲ ਪਾ ਕੇ ਪਰਲੀ ਸਾਈਡ ਨੂੰ ਬਾਹਰ ਕੱਢ ਰਹੇ ਆ ਤੇ ਦੂਜੀਆਂ ਗੱਡੀਆਂ ਤਾਂ ਅੰਦਰ ਵਾੜ ਰਹੇ ਆ ਰੱਸੀ ਖੋਲ੍ਹ ਕੇ। ਚੱਲ ਆਪਾਂ ਤਾਂ ਆਪਣੀ ਬਾਈਕ 'ਚ ਤੇਲ ਪਵਾ ਲਿਆ ਸੀ ਪਹਿਲਾਂ ਹੀ, ਕੱਲ੍ਹ ਰਾਤ ਮੈਨੂੰ ਪਤਾ ਲੱਗ ਗਿਆ ਸੀ। ਤੇ ਹੁਣ ਆਪਾਂ ਜਾਂਦੇ ਆ ਦੋ, ਮੈਂ ਤਾਂ ਰਾਤ ਇੱਥੋਂ ਤੇਲ ਪਵਾ ਗਿਆ ਸੀ ਤੇ ਹੁਣ ਬੜਾ ਬੁਰਾ ਹਾਲ ਹੋਇਆ ਵਾ। ਕਾਫੀ ਸਾਰੇ ਲੋਕ, ਜਿੰਨੇ ਵੀ ਲੋਕ ਆ ਗੱਡੀਆਂ ਚਲਾਉਂਦੇ ਆ, ਸਾਰੇ ਪਰੇਸ਼ਾਨ ਆ। ਤੇ ਬਾਈ ਵੀ ਤੇਲ ਪਵਾਉਣੇ ਜਾ ਰਿਹਾ, ਮੈਨੂੰ ਲੱਗਦੀ ਨੇੜੇ ਦਾ ਹੀ ਇੱਥੇ ਦਾ। ਤਾਂ ਮਿਲਦੇ ਆ ਇੱਕ ਹੋਰ ਨਵੀਂ ਅਪਡੇਟ ਦੇ ਵਿੱਚ, ਜਦ ਤੱਕ ਲਈ ਸਤਿ ਸ੍ਰੀ ਅਕਾਲ। ਬਣੇ ਰਹੋ Bhutta Tv Vlogs ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਨੂੰ ਹੋਰ ਤੁਹਾਨੂੰ ਵਧੀਆ ਵਧੀਆ ਵੀਡੀਓ ਪਾ ਸਕੀਏ। ਤੇ ਨਾਲ ਇੱਧਰ ਹੈਗਾ ਵਿਰਸਾ ਢਾਬਾ ਤੇ ਨਾਲ ਹੀ ਆ petrolpump.